ਸਤਿ ਸ਼੍ਰੀ ਅਕਾਲ ਜੀ। ਆਪਣੇ ਹੈਗਾ ਅੱਜ ਸਾਲੇ ਦਾ ਜਨਮ ਦਿਨ ਤੇ ਆਪਾਂ ਚੱਲੇ ਆ ਕੇਕ ਲੈਣ ਬੰਗਿਆਂ ਨੂੰ, ਤੇ ਮੈਡਮ ਜੀ ਵੀ ਨਾਲ ਹੀ ਆ। ਹਾਂਜੀ ਮੈਡਮ, ਕਿੱਦਾਂ ਫਿਰ?
ਠੀਕ ਹੈ ਜੀ।
ਕੇਕ ਲੈਣ ਚੱਲੇ ਹੁਣ ਆਪਾਂ।
ਹਾਂਜੀ।
ਤੇ ਸਾਰੇ ਜਣੇ ਵਧਾਈਆਂ ਵੀ ਜ਼ਰੂਰ ਦਿਓ। ਬੰਦਾ ਪਰ ਸਾਡਾ ਹੇਮਕੁੰਟ ਸਾਹਿਬ ਡਿਊਟੀ ਦੇ ਉੱਤੇ ਆ, ਤੇ ਆਪਾਂ ਚੱਲੇ ਹੁਣ ਉਹਦਾ ਕੇਕ ਲੈਣ ਤੇ ਜਨਮ ਦਿਨ ਮਨਾਵਾਂਗੇ। ਕਹਿੰਦੇ ਸਾਲੀ ਨੇ ਚੌਲ ਬਣਾਏ ਵਾ ਅੱਜ। ਚਲ ਦੇਖਦੇ ਹਾਂ ਜਾ ਕੇ ਸੇਵਾ ਹੁੰਦੀ ਕਿ ਨਹੀਂ। ਪ੍ਰਾਹੁਣਿਆਂ ਦੀ ਸੇਵਾ ਕਰਨੀ ਪੈਣੀ ਹੈ ਦੇਖੋ ਜੀ, ਨਾ ਕੀਤੀ ਕੱਲ੍ਹ ਨੂੰ ਕਲੇਸ਼ ਵੀ ਹੋ ਸਕਦਾ। ਆ ਜਿਹੜੀ 6 ਫੁੱਟ 5 ਫੁੱਟ 4 ਇੰਚ ਦੀ ਮੇਰੇ ਨਾਲ ਵਿਆਹੀ ਹੋਵੇ, ਘਰੇ ਬਿਠਾ ਦਿਆਂਗੇ, ਬਾਹਲਾ ਕੰਮ ਤੱਤਾ ਹੋ ਜੂਗਾ।
ਹੋਰ ਕੁਛ?
ਠੀਕ ਹੈ ਨਾ? ਇਸ ਕਰਕੇ ਸਹੁਰਿਆਂ ਨੂੰ ਪਹਿਲਾਂ ਬੇਨਤੀ ਆ ਕਿ
ਘਰੇ ਬਿਠਾ ਦਿਆਂਗੇ, ਘਰੇ ਬਹਿ ਜਾਵਾਂਗੇ ਤੇ ਘਰੇ ਬਹਿ ਜਾਵਾਂਗੇ, ਥੋੜਾ ਨਾ ਉੱਤੇ ਹੀ ਰੱਖ ਲੈਣਾਗੇ ਉਹਨੂੰ।
ਮਤਲਬ ਜਵਾਈ ਦੀ ਸੇਵਾ ਪਾਣੀ 'ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ।
ਸੇਵਾ ਕਰਾਂਗੇ, ਸੇਵਾ।
ਜਾ ਕੇ ਦੇਖਦੇ ਆ ਕਿਆ ਕਿਆ ਸੇਵਾ ਮਿਲਦੀ ਆ।
ਸੇਵਾ ਕਰਦੇ ਆ, ਸੇਵਾ ਕਰਦੇ।
ਤੇ ਹੁਣ ਆਪਾਂ ਚੱਲੇ ਆ ਕੇਕ ਲੈਣ ਤੇ ਦੇਖਦੇ ਆ ਕਿਹੜਾ ਕੇਕ ਪਸੰਦ ਆਉਂਦਾ। ਓਕੇ ਗਾਇਸ, ਮਿਲਦੇ ਆ ਕੇਕ ਵਾਲੀ ਦੁਕਾਨ ਤੇ। ਲਓ ਜੀ, ਪਹੁੰਚ ਗਏ ਕੇਕਾਂ ਵਾਲੀ ਦੁਕਾਨ ਤੇ, ਤੇ ਹੁਣ ਆਪਾਂ ਲਵਾਂਗੇ ਕੇਕ। ਪੈਂਥਲੇ ਬੇਕਰੀ। ਕੇਕ ਲੈ ਕੇ ਫਿਰ ਦੇਖਦੇ ਆ ਕਿਹੜਾ ਮਿਲਦਾ।
ਲਓ ਜੀ, ਕੇਕ ਤਾਂ ਲੈ ਲਿਆ, ਪਾਈਨਐਪਲ ਕੇਕ। ਕੇਕ ਆ ਗਿਆ ਪਸੰਦ ਦਾ ਕੇਕ ਲੈ ਕੇ ਤੇ ਮੈਂ ਕਿਹਾ ਬਾਈ ਲਿਖ ਦੇ ਨਾਮ। ਨਾਮ ਨੂਮ ਲਿਖਿਆ ਤੇ ਆਪਣੇ ਮਿੱਤਰ ਖੜ੍ਹੇ ਸੀ ਉੱਥੇ 47 ਵਾਲੇ, ਤੇ ਕੇਕ ਲੈ ਕੇ ਤੇ ਆਪਾਂ ਫਿਰ ਪਹੁੰਚ ਗਏ ਜੀ ਉੱਚੇ ਲਗਾਣੇ ਸਹੁਰਿਆਂ ਦੇ ਪਿੰਡ ਵਿੱਚ।
ਲਓ ਵੀ ਸਹੁਰਿਆਂ ਦੇ ਪਹੁੰਚ ਗਏ ਆ, ਦੇਖਦੇ ਕੀ ਕਹਿੰਦੇ ਇਹ। ਲਓ ਵੀ ਸਾਡੇ ਨਾਲ ਤਾਂ ਇਹ ਚੰਗੇ ਆ, ਏਸੀ ਦਾ ਬੈਠੀ ਹੈ, ਏਸੀ 'ਚ ਨਜ਼ਾਰੇ ਲੈਂਦੀ ਹੈ ਇਹ।
ਮੈਂ ਤਾਂ ਆਪਣਾ ਦੁਖਦਾ ਆ। ਹਾਂ, 10 ਵਾਰ ਫੋਨ ਕਰਤਾ ਤੈਨੂੰ। ਨਹੀਂ ਹੋਣਾ ਹੈਗਾ।
ਇਧਰੋਂ ਇੱਧਰ ਨੂੰ ਬਣਾਓ, ਇੱਧਰ ਨੂੰ ਦੋ ਉਂਗਲੀਆਂ ਵਾਲੀਆਂ ਹੋਣ।
ਉਹਨੂੰ ਫੜਾ ਦੇ।
ਤੂੰ ਵੀਡੀਓ ਬਣਾ ਫੜ, ਚੱਲ ਚੱਲ ਤੂੰ ਇਹ ਕੰਮ ਕਰ, ਤੂੰ ਕਿਹੜਾ ਕੁਛ ਕਰਨਾ। ਉਹ ਉਧਰ ਨੂੰ, ਉਧਰ ਨੂੰ ਆਉਣਾ।
ਇਹ ਤੂੰ ਲੱਤਾਂ ਇਕੱਠੀਆਂ ਕਰਕੇ ਬੈਠ ਪਹਿਲਾਂ।
ਇਹ ਯਾਰ ਮੇਰੇ
ਇਹ ਚ
ਤੂੰ ਬੈਠ
ਤੋਂ ਹੁੰਦਾ ਵੀ ਨਹੀਂ।
ਮਾਰਦੀ ਨਾ ਕੁਛ।
ਏਦਾਂ।
ਲੋ ਫੇਰ ਕਹਿੰਦੀ ਚੌਂਕੜੀ ਮਾਰਦੀ ਆ।
ਇਹ ਚ ਮਾਰਦੀ ਨਾ ਕੁਛ।
ਚੌਂਕੜੀ ਮਾਰ, ਮੈਂ ਵੀ ਚੌਂਕੜੀ।
ਉਹਦੀ ਵੀ ਹਵਾ ਆਂਦੀ ਆ, ਉਹਦੀ ਹਵਾ ਬੰਦ ਕਰ ਦੋ।
ਇਹ ਆ ਏਦਾਂ ਨੀ ਬਾਅਦ ਚ ਇਹਨੇ ਕਹਿਣਾ ਕਿ
Happy birthday to you, happy birthday to you, happy birthday dear Mola, Anmol, Kalia.
Birthday to you, happy birthday to you.
ਲੈ ਕੈਮਰੇ ਘੁਮਾਈ ਜਾਂਦੇ ਆਲੇ ਦੁਆਲੇ।
ਆ ਲਓ ਫੜੋ। ਤੁਸੀਂ ਕੱਟ ਦੋ, ਫੜੋ।
ਕੱਟੋ ਹੁਣ, ਮੈਂ ਕਿਹਾ ਚੱਲ ਲੈ ਚੱਕ ਲਓ ਖਾਣਾ ਆਪਣਾ, ਪੀਸ ਚੱਕੋ ਤੇ ਤਿੱਤਰ ਹੋਵੋ।
ਫੜ। ਚਲੋ ਚਲੋ ਚਲੋ,
ਚਲੋ।
ਉਹ ਖੁਸ਼ ਨਹੀਂ ਹੁੰਦਾ, ਤੂੰ ਸੜਿਆ ਮੂੰਹ ਕਰਕੇ ਬੈਠਾ ਆ।
ਤੂੰ ਵੀ ਮਾਰ ਦੇ।
ਹੁਣ ਤਾਂ ਸਾਫ ਆਈ ਵੀਡੀਓ।
ਪਹਿਲੀ ਵਾਈਟ ਨੂਰੀ ਕੋ।
ਓਏ ਇੱਧਰ ਦੇਖ ਅਨਮੋਲ, ਓਏ ਇੱਧਰ ਦੇਖ।
ਪਤਾ ਨਹੀਂ ਕੀ ਕਰੀ ਜਾਂਦੀ।
ਜੱਸੂ ਕੌਲੀ ਫੜਾ ਦੇ।
ਉਹ ਦੇਖਦਾ ਸਹੀ, ਵੀਡੀਓ ਬਣਾਉਣੀ ਅਸੀਂ।
ਮੰਮੀ ਤੁਹਾਨੂੰ ਬੁਲਾਉਂਦਾ।
ਮੰਮੀ ਨੂੰ ਬੁਲਾਉਂਦੇ, ਮੰਮੀ ਨੂੰ।
ਲਓ ਬਈ, ਚੌਲ ਤੇ ਮਸ਼ਰੂਮ ਦੀ ਸਬਜ਼ੀ ਤਾਂ ਹੋ ਗਈ, ਦੇਖਦੇ ਹਾਂ ਹੁਣ ਸਵਾਦ ਆ ਕਿ ਨਹੀਂ। ਉਹ ਖੱਟਾ ਵੀ ਆ ਗਿਆ, ਉਹ ਬੱਲੇ, ਉਹ ਤੁਹਾਡੀ ਭੈਣ ਨੂੰ ਖੱਟਾ। ਚੌਲ ਮਸ਼ਰੂਮ ਸੇਵਾ ਤਾਂ ਹੁੰਦੀ ਸੌਰੀ, ਇਦਾਂ ਨਹੀਂ ਕਰਨਾ ਨੇ ਕੜਾਕਾ ਬਹੁਤ ਹੋਣਾ ਤੇ ਤੇਰਾ ਜੇ ਨਾ ਕਿਤੇ ਚੌਲ ਹੁੰਦੇ, ਸਮਝ ਲੱਗੀ ਤੈਨੂੰ? ਇਹ ਨਹੀਂ ਹਾਂ, ਦੇਖ ਲੈਂਦੇ ਹੁਣ ਖਾ ਕੇ। ਇੰਨਾ ਲੂਣ ਪਾਈਦਾ? ਕਿੰਨਾ ਲੂਣ ਵਿੱਚ?
ਟੇਸਟੀ ਹੈ ਮੈਨੂੰ ਹੁਣ ਉਦਾਂ ਹੀ ਕਰੀ ਜਾਂਦੇ।
ਹੈਂ? ਜੁੱਤੀਆਂ ਖਾਣੀਆਂ ਸਾਲਿਆਂ ਨੇ। ਹੂੰ।
ਅਸਲੀ ਰਿਵਿਊ।
ਲਓ ਵੀ ਰੋਟੀ ਰੂਟੀ ਖਾ ਕੇ ਤੇ ਆਪਾਂ ਫਿਰ ਗੱਡੀ 'ਚ ਚੱਕ ਲਈ ਤੇ ਹੁਣ ਚੱਲੀਏ ਆਪਾਂ ਘਰ ਨੂੰ। ਤੁਹਾਨੂੰ ਬਲੌਗ ਕਿੱਦਾਂ ਦਾ ਲੱਗਿਆ ਸਾਰੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਅੱਗੇ ਤੋਂ ਵੀ ਤੁਹਾਨੂੰ ਇੱਦਾਂ ਦੇ ਬਲੌਗ ਦੇਖਣ ਨੂੰ ਮਿਲਣ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਹਾਡੀ ਸੇਵਾ 'ਚ ਸਦਾ।